ਤੁਹਾਡੀ ਮੈਂ ਗੱਲ ਕਰਾਂ ਰੌਸ਼ਨ ਜੀ, ਤੁਸੀਂ ਉਹ ਦੌਰ ਵੀ ਦੇਖਿਆ ਜਦੋਂ ਇੰਨਾ ਸੋਸ਼ਲ ਮੀਡੀਆ ਵੀ ਨਹੀਂ ਸੀਗਾ, ਸੀਗਾ ਹੀ ਨਹੀਂ, ਤੇ ਹੁਣ ਆ ਵਾਲਾ ਦੌਰ।
ਹੂੰ ਸ਼ਾਇਦ ਮੇਰੇ ਹਿੱਸੇ ਉਹ ਸਾਰੀਆਂ ਚੀਜ਼ਾਂ ਆਈਆਂ ਨੇ, ਕੈਸੇਟ ਹੈ ਨਾ,
ਹੂੰ
ਹੂੰ ਕੈਸੇਟ ਦਾ ਜ਼ਮਾਨਾ।
ਸੀਡੀ ਵੀ, ਉਸ ਤੋਂ ਬਾਅਦ ਫਿਰ ਆ ਡਿਜੀਟਲ ਵੀ, ਸਾਰਾ ਕੁਝ ਜੋ ਕੁਝ ਆ, ਤੇ ਉਹ ਉਹ ਸਾਰਾ ਕੁਝ ਹੀ ਮੈਂ ਦੇਖਿਆ ਹੋਇਆ ਕੁਦਰਤੀ ਹਨਾ ਆ ਗਿਆ।
ਹੂੰ
ਪਹਿਲੀ ਐਲਬਮ ਮੇਰੀ ਦੋ ਹਜ਼ਾਰ ਪੰਜ ਦੇ ਵਿੱਚ ਆਈ ਸੀ ਤੇ ਉਦੋਂ ਤੋਂ ਹੁਣ ਤੱਕ ਦਾ ਬੜਾ ਮਾਹੌਲ ਚੇਂਜ ਹੁੰਦਾ ਦੇਖਿਆ।
ਹੂੰ ਤੇ ਤੁਹਾਨੂੰ ਅਹ, ਕਿਹੜਾ ਦੌਰ ਬਹੁਤ ਅਹ, ਯਾਦ ਆਉਂਦਾ ਹੈ ਤੇ ਪਸੰਦ ਹੈ?
ਮੈਨੂੰ ਐਕਚੁਅਲੀ ਉਹੀ ਵਧੀਆ ਲੱਗਦਾ ਦੋ ਹਜ਼ਾਰ ਚਾਰ, ਪੰਜ, ਛੇ ਜਾਂ ਉਸ ਤੋਂ ਪਹਿਲਾਂ ਦਾ। ਉਹਦੇ ਚ ਉਹਦੇ ਉਹਦਾ ਰੀਜ਼ਨ ਸੀਗਾ ਕਿ ਜਦੋਂ ਇੱਕ ਦਰਸ਼ਕਾਂ ਦੇ ਅੰਦਰ ਆਪਣੇ ਪਸੰਦੀਦਾ ਕਲਾਕਾਰ ਨੂੰ ਦੇਖਣ ਦੀ ਭੁੱਖ ਹੁੰਦੀ ਹੈ ਨਾ, ਫਿਰ ਉਹ ਅਖਾੜੇ ਸ਼ੋਜ਼ ਵੀ ਭਰਦੇ ਆ
ਹੂੰ
ਹੂੰ
ਹਨਾ, ਲੋਕ ਜਾਂਦੇ ਆ। ਤੇ ਹੁਣ ਜਦੋਂ ਆਪਾਂ ਓਵਰ ਐਕਸਪੋਜ਼ਡ ਹੋ ਜਾਂਦੇ ਆ, ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ, ਹੁਣ ਟ੍ਰੈਂਡ ਦੇ ਨਾਲ ਸਾਨੂੰ ਵੀ ਕਰਨਾ ਪੈਂਦਾ ਕਿ ਮੇਰਾ ਤਾਂ ਮੈਂ ਮੈਨੂੰ ਤਾਂ ਰੀਲ ਪਤਾ ਵੀ ਨਹੀਂ ਕਿਵੇਂ ਬਣਦੀ ਹੈ ਨਾ, ਇਹਨਾਂ ਨੇ ਦਿਖਾਈਆਂ ਮੈਨੂੰ ਵੀ ਆ ਇਹਨੂੰ ਰੀਲ ਕਹਿੰਦੇ ਆ ਹਨਾ। ਉਹ ਜਦ ਹਾਂ
ਇਹ ਸੇਮ ਮੈਂ ਵੀ ਹੁਣੀ ਲਰਨ ਕੀਤਾ, ਮੈਨੂੰ ਪਤਾ ਹੀ ਨਹੀਂ ਲੱਗਦਾ, ਹਜੇ ਵੀ ਨਹੀਂ ਪਤਾ ਲੱਗਦਾ।
ਦਿਲਜੀਤ ਮੈਮ ਨੂੰ ਤਾਂ ਮੈਂ ਐਡਿਟ ਵੀ ਕਰ ਕਰਕੇ ਦਿੱਤੀ ਹੈ ਕਿ ਇਦਾਂ ਇਦਾਂ ਐਡਿਟ ਕਰਨੀ ਹੈ।
ਮੇਰਾ ਕਰ ਉਹ ਮੈਨੂੰ ਕਹੋਗੇ ਤੁਸੀਂ ਰੀਲਾਂ ਨਹੀਂ ਪਾਉਂਦੇ, ਤੇ ਮੈਂ ਪਹਿਲਾਂ ਇੰਸਟਾਗ੍ਰਾਮ ਬਣਾਇਆ ਹੋਇਆ ਸੀਗਾ। ਇਹ ਕਹਿੰਦੀ ਮੈਮ ਇਹ ਨੋਟ ਠੀਕ ਨਹੀਂ ਲੱਗਦਾ। ਮੈਂ ਕਿਹਾ ਫੜ ਫੋਨ ਚੇਂਜ ਕਰ ਦੇ।
ਮੈਂ ਯੂਜ਼ਰ ਨੇਮ ਵੀ ਚੇਂਜ ਕਰਤਾ।
ਹੁਣ
ਮੈਂ ਕਿਹਾ- ਮੈਂ ਮੈਂ- ਮੈਂ ਕਿਹਾ ਫੜੋ ਫੋਨ, ਜੋ ਕਰਨਾ ਸੀ ਕਰੀ ਚੱਲੋ। ਉਹ ਰੀਲਾਂ ਬਣਾ ਦਿੰਦੀ ਹੈ, ਐਡਿਟ ਕਰ ਦਿੰਦੀ ਹੈ। ਕਹਿੰਦੀ ਮੈਮ ਤੁਸੀਂ ਏਦਾਂ ਕਿਉਂ ਨਹੀਂ ਕਰਦੇ? ਮੈਨੂੰ ਹੁਣ ਕੰਮ ਤੇ ਵੀ ਫੋਨ ਜਾਂਦੇ ਨੇ, ਜਾਂ ਉੱਥੇ ਅਮਰੀਕਾ ਸੀਗੀ, ਤੁਸੀਂ ਕੁਝ ਪਾਇਆ ਹੀ ਨਹੀਂ। ਮੈਂ ਕਿਹਾ ਮੈਂ ਕੰਮ ਕਰਾਂ ਕਿ ਮੈਂ ਤੁਹਾਡੀ ਰੀਲਾਂ ਪਾਵਾਂ? ਮੈਂ ਟਾਈਮ ਨਹੀਂ।
ਆਰਟਿਸਟ ਨੂੰ ਦੇਖਣ ਦੀ ਭੁੱਖ ਮਰ ਗਈ
ਯਾ
ਯਾ
ਬੇਸਿਕਲੀ।
ਨਹੀਂ, ਪਹਿਲਾਂ ਕ੍ਰੇਜ਼ ਸੀਗਾ।
ਔਰ ਦੂਜੀ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੇਰੀ ਪਹਿਲੀ ਐਲਬਮ ਸੀ ਨਾ, ਉਦੋਂ ਵੀਡੀਓਜ਼ ਦਾ ਵੀ ਐਡਾ ਰਿਵਾਜ ਨਹੀਂ ਸੀ ਹਨਾ।
ਹਮਮ
ਇੱਕ ਅੱਧਾ ਕੋਈ ਵੀਡੀਓ ਬਣਨਾ ਤੇ ਐਲਬਮ ਆ ਜਾਣੀ, ਅਖਬਾਰ 'ਚ ਦੇਣਾ ਉਹਨਾਂ ਨੇ ਤੇ ਸਾਰੇ ਪਾਸੇ ਹੋ ਜਾਂਦਾ ਸੀ ਹਨਾ। ਵਧੀਆ ਪਹਿਲੀ ਐਲਬਮ ਮੇਰੀ ਸਤਾਰਾਂ ਅਠਾਰਾਂ ਲੱਖ ਵਿਕੀ ਸੀ ਉਹਨਾਂ ਦਿਨਾਂ 'ਚ। ਤੇ ਉਹਦਾ ਰੀਜ਼ਨ ਇਹ ਸੀਗਾ ਘਰ ਘਰ ਪਹੁੰਚਣ ਦਾ ਕਿ ਇੱਕ ਭੁੱਖ ਸੀ ਕਿਸੇ ਤਰੀਕੇ ਨੂੰ ਦੇਖ ਦੇਖਣ ਦੀ ਹੈ ਨਾ, ਸੁਣਨ ਦੀ, ਸਾਰਾ ਕੁਝ।
ਜੀ,
ਤਾਂ ਜਦੋਂ ਗਾਣਾ ਚੱਲਦਾ ਸੀ ਨਾ, ਕੋਈ ਗਾਣਾ ਸੁਣਦਾ ਸੀ, ਕੈਸੇਟ ਦੇ ਵਿੱਚ ਸੁਣਦਾ ਸੀ, ਤਾਂ ਉਹ ਅੱਖਾਂ ਬੰਦ ਕਰਕੇ ਜੇ ਉਹਨੂੰ ਆਪਣੇ ਆਪ ਇੱਕ ਪਿਕਚਰਾਈਜ਼ ਕਰਦਾ ਸੀ, ਉਹਨੂੰ ਆਪਣੇ ਹਿਸਾਬ ਨਾਲ ਦੇਖਦਾ ਸੀ,
ਪਿਕਚਰਾਈਜ਼, ਯਾ ਪਿਕਚਰਾਈਜ਼ ਕਰਦੇ,
ਹੂੰ ਬਿਲਕੁਲ।
ਆਪਣੇ ਮਹਿਬੂਬ ਨੂੰ ਦੇਖਦਾ ਸੀ, ਆਪਣੀ ਕਹਾਣੀ ਦੇਖਦਾ ਹੁੰਦਾ ਸੀ ਹਨਾ।
ਯਾ
ਹੁਣ ਜਦੋਂ ਆਪਾਂ ਉਹਨੂੰ ਵੀਡੀਓ ਬਣਾ ਕੇ ਸਾਹਮਣੇ ਦੱਸਦੇ ਨੇ ਵੀ ਤੂੰ ਆਹੀ ਦੇਖ ਹਨਾ, ਜੇ ਜੇ ਕੋਈ ਰੋਮਾਂਟਿਕ ਗਾਣਾ ਵੀ ਹੈ ਨਾ, ਅਗਲੇ ਨੂੰ ਸੋਚਣ ਦਾ ਮੌਕਾ ਨਹੀਂ ਦੇਣਾ ਵੀ ਤੂੰ ਕਿਹਨੂੰ ਵਿਜ਼ੂਅਲਾਈਜ਼ ਕਰਨਾ, ਤੂੰ ਮੈਨੂੰ ਹੀ ਕਰ ਤੇ ਆਹ ਜਿਹੜੀ ਕੁੜੀ ਹੈ ਤੂੰ ਇਹਨੂੰ ਹੀ ਕਰ, ਉਹ ਧੱਕੇ ਨਾਲ ਥੋਪਤਾ।
ਆਹੀ ਦੇਖ ਜੋ ਮੈਂ ਹੈਗਾ। ਯਾ ਇਹਨੂੰ ਕਰ, ਤੈਨੂੰ ਮਿਲੇ ਨਾ ਮਿਲੇ।
ਹੂੰ
ਯਾ
ਯਾ
ਉਹਦੇ ਕਰਕੇ ਹੁਣ ਥੋੜਾ ਜਿਹਾ ਇਹ ਹੈ ਕਿ ਆਮ ਜਿਹਾ ਹੋ ਗਿਆ ਕੰਮ।
ਹੂੰ ਕਦੇ ਕਦੇ ਇਦਾਂ ਵੀ ਹੁੰਦਾ ਕਿ ਗਾਣਾ ਬਹੁਤ ਸੋਹਣਾ ਹੁੰਦਾ ਪਰ ਵੀਡੀਓ ਨਹੀਂ ਸੋਹਣੀ ਹੁੰਦੀ, ਤੇ ਉਹਦਾ ਉਹ ਜਿਹੜਾ ਫੈਨ ਫੋਲੋਇੰਗ, ਜਿਹੜਾ ਕਰੇਜ਼ ਹੁੰਦਾ, ਉਹ ਖਤਮ ਵੀ ਹੋ ਜਾਂਦਾ ਹੈ।
ਯਾ
ਹਾਂ ਬਸ ਮੈਂ ਮੈਨੂੰ ਤਾਂ ਲੱਗਦਾ ਵੀ ਹੁਣ ਵੀ ਜੇ ਵੀਡੀਓਜ਼ ਬੰਦ ਹੋ ਜਾਣ ਹਨਾ, ਹਾਂ ਜੇ ਵੀਡੀਓਜ਼ ਬੰਦ ਹੋ ਜਾਣ ਤਾਂ ਹਰ ਬੰਦਾ ਹਰ ਗੀਤ ਨੂੰ ਆਪਣੇ ਤਰੀਕੇ ਨਾਲ ਵਿਜ਼ੂਅਲਾਈਜ਼ ਕਰੂਗਾ ਤੇ ਤਾਂ ਹੀ ਤਾਂ ਹੀ ਇੱਕ ਇੱਕ ਲਾਈਨ ਵੀ ਯਾਦ ਰਹਿੰਦੀ ਹੁੰਦੀ ਸੀ।
ਨਹੀਂ, ਜਿਵੇਂ ਜਿਵੇਂ ਹੁਣ ਇਹਨਾਂ ਨੇ ਕਿਹਾ ਉਹ ਹੋਊਗਾ, ਉਦਾਂ ਹੀ ਪੁਰਾਣਾ ਦੌਰ ਆ ਸਕਦਾ। ਯਾ ਆਪਣੇ ਤਰੀਕਾ
ਯਾਦ,
ਹੂੰ ਬਿਲਕੁਲ
ਯਾਦ ਰਹਿੰਦੀ ਹੈ।
ਐਗਜ਼ੈਕਟਲੀ।
ਮੈਂ
ਬਿਲਕੁਲ
ਗਾਣੇ ਪੂਰੇ ਗਾਣਾ ਕੀ ਮਿਊਜ਼ਿਕ ਤੱਕ ਯਾਦ ਰਹਿੰਦਾ ਸੀਗਾ ਵੀ ਇਸ ਤੋਂ
ਜੀ
ਹਾਂ, ਕਿੱਥੇ ਕੀ ਹੈ।
ਬਾਅਦ ਆਹ ਵੱਜੂ, ਇਸ ਤੋਂ ਬਾਅਦ ਕੀ ਆਏਗਾ।
ਮੈਂ ਤੁਹਾਨੂੰ ਯਾ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਨਹੀਂ ਪਤਾ ਲੱਗਦਾ ਜੀ।
ਹੁਣ ਨਹੀਂ ਆਪਾਂ ਨੂੰ ਪਤਾ ਹੁੰਦਾ ਵੀ ਦੂਜੇ ਤੀਜੇ ਅੰਤਰੇ 'ਚ ਕਿਹੜੀ ਲਾਈਨ ਆਉਣੀ ਹੈ।
ਬਿਲਕੁਲ ਸਹੀ।
ਹੁਣ ਤਾਂ ਇੱਕ ਇੱਕ ਲਾਈਨ ਚੱਲਣ ਲੱਗੀ ਰੀਲਾਂ ਦੀ ਬਦੌਲਤ ਬਸ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਹਾਂ, ਬਸ ਉਹੀ ਚੱਲ ਰਿਹਾ ਤੀਹ ਤੀਹ ਸੈਕਿੰਡ ਦੀ
ਇਹ ਮੈਂ ਉਹੀ ਤੁਹਾਨੂੰ
ਹਾਂਜੀ
ਰੀਲ।
ਦ- ਜਿਹੜੀ ਗੱਲ ਐਡ ਕਰਦੀ ਸੀਗੀ, ਜਦ ਇਹਨਾਂ ਨੇ ਕਿਹਾ ਪਿਕਚਰਸ ਦੇਖਦੇ ਸੀ ਲੋਕ, ਫੋਟੋ ਇਕੱਠੇ ਕਰਦੇ, ਮੈਂ ਵੀ ਕੀਤੀਆਂ।
ਜਿਵੇਂ ਸਟਾਰ ਡਸਟ ਆਉਂਦਾ ਸੀ, ਹੁਣ ਸਾਡਾ ਜ਼ਮਾਨਾ ਹੋ ਗਿਆ ਪੁਰਾਣਾ, ਤਾਂ ਉਸ ਵੇਲੇ ਸਟਾਰ ਡਸਟ ਆਉਂਦੀ ਸੀ। ਮੈਂ ਤੇ ਮੇਰੀ ਇੱਕ ਫਰੈਂਡ ਸੀ ਸਕੂਲ 'ਚ, ਸਾਡਾ ਦੋਨਾਂ ਦਾ ਕੰਪੀਟੀਸ਼ਨ ਹੁੰਦਾ ਸੀ ਕਿਹਨੇ ਸਟਾਰ ਡਸਟ ਪਹਿਲੀ ਲੈ ਕੇ ਆਉਣੀ ਹੈ ਖਰੀਦ ਕੇ। ਅਸੀਂ ਲੈ ਕੇ ਆਉਣੀ। ਮੈਂ ਹੁਣ ਤੱਕ ਧਰਮਿੰਦਰ ਦੀ ਸਭ ਤੋਂ ਵੱਡੀ ਫੈਨ ਹਾਂ।
ਆਹੋ।
ਕੁਛ ਵੀ ਹੋ ਜਾਵੇ, ਮੈਂ ਜਿਵੇਂ ਤੁਸੀਂ ਵਿਜ਼ੂਅਲਾਈਜ਼ ਦੀ ਗੱਲ ਕਰਦੇ ਨਾ, ਮੈਂ ਹੁਣ ਵੀ ਜੇ ਉਹਨਾਂ ਦੇ ਪੁਰਾਣੇ ਗਾਣੇ ਚੱਲਦੇ, ਮੈਂ ਉਹੀ ਵਿਜ਼ੂਅਲਾਈਜ਼ ਕਰਦੀ ਹਾਂ। ਉਸ ਵੇਲੇ ਮੈਨੂੰ ਪਤਾ ਹੁੰਦਾ ਸੀ ਸਟਾਰਸ ਨੇ ਕਿੰਨੇ ਕਾਸਟਿਊਮ ਚੇਂਜ ਕੀਤੇ ਨੇ ਔਰ ਕਿੱਦਾਂ ਕਿਹੜੇ ਕਲਰ ਪਾਏ ਨੇ ਔਰ ਕਿੱਦਾਂ ਗਾਣਾ ਹੈ। ਮੇਰੇ ਜਿਵੇਂ ਕਹਿੰਦੇ ਨਾ, ਅੱਖਾਂ ਬੰਦ ਕਰਕੇ ਸੋਚੋ, ਹੁਣ ਜੇ ਅੱਜ ਗਾਣਾ ਚੱਲਦਾ ਹੈ, ਮੈਂ ਅੱਖਾਂ ਬੰਦ ਕਰਕੇ ਉਹੀ ਦੇਖਦੀ ਹਾਂ, ਮੈਨੂੰ ਦਿਖਦਾ ਉਹੀ, ਕਿਉਂਕਿ ਕ੍ਰੇਜ਼ ਹੁੰਦਾ ਸੀ ਜਿਵੇਂ ਇਹ ਕਹਿੰਦੇ। ਹੁਣ ਅੱਜ ਤੱਕ ਵੀ ਮੈਨੂੰ ਇਦਾਂ ਲੱਗਦਾ ਹੁੰਦਾ ਸੀਗਾ ਕਿ ਜੇ ਧਰਮਿੰਦਰ ਮੇਰੇ ਸਾਹਮਣੇ ਆ ਗਏ ਨਾ, ਮੈਂ ਬੇਹੋਸ਼ ਹੋ ਜਾਣਾ, ਕਿਉਂਕਿ ਤੁਸੀਂ ਉਹਨਾਂ ਨੂੰ ਇੰਨਾ ਪਿਆਰ ਕਰਦੇ ਐਕਟਰਸ ਨੂੰ। ਹੁਣ ਜਿਵੇਂ ਇਹ ਕਹਿੰਦੇ ਨੇ, ਹੁਣ ਇਹ ਸਿੰਗਰ ਨੇ, ਇਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ ਉਹ ਸਿੰਗਰ ਦਾ, ਪਰ ਜੇ ਕਿਸੇ ਹੋਰ ਨੇ ਉਹ ਗਾਣਾ ਕਰਤਾ, ਲੋਕ ਉਹਨਾਂ ਨੂੰ ਦੇਖੂਗੇ।
ਇੱਕ ਹੋਰ ਵੀ ਚੀਜ਼ ਆ ਕਿ ਸਿੰਗਰ ਨੂੰ, ਐਕਟਰ ਨੂੰ ਉਹਦੇ ਕੰਮ ਨਾਲ ਜਾਣਿਆ ਜਾਂਦਾ ਸੀ।
ਇਹਦਾ ਨਾ ਤਾਂ ਕਰਕੇ ਫਰਕ ਪੈਂਦਾ। ਯਾ
ਉਹਦੇ ਉਹਦੀ ਗਾਇਕੀ ਜਿਹੋ ਜਿਹਾ ਗਾਉਂਦੇ ਸੀ, ਉਹਦੀ ਗਾਇਕੀ ਦੇ ਅੰਦਾਜ਼ ਤੋਂ ਜਾਣਿਆ ਜਾਂਦਾ ਸੀ। ਤੁਸੀਂ ਅੱਖਾਂ ਬੰਦ ਕਰਕੇ ਇੱਧਰ ਗਾਣਾ ਚੱਲ ਰਿਹਾ, ਤੁਸੀਂ ਦੱਸ ਸਕਦੇ ਜੀ ਫਲਾਨਾ ਆਰਟਿਸਟ ਗਾ ਰਿਹਾ,
ਯਾ ਹਾਂ
ਬਿਲਕੁਲ।
ਹੈਨਾ। ਤੇ ਹਰੇਕ ਐਕਟਰ ਦਾ ਵੀ ਆਪਣਾ ਅੰਦਾਜ਼ ਹੁੰਦਾ ਸੀ ਕਿਸ ਹਿਸਾਬ ਨਾਲ ਉਹਨਾਂ ਦੀਆਂ ਤਾਂ ਹੀ ਮਿਮਿਕਰੀਜ਼ ਹੁੰਦੀਆਂ ਸੀ, ਹਨਾ।
ਯਾ
ਹੁਣ ਨਵੇਂ ਨਵੇਂ ਦੀ ਕਿਉਂ ਨਹੀਂ ਹੁੰਦੀਆਂ?
ਹਾਂਜੀ, ਰਾਈਟ।
ਉਹ
ਹੂੰ
ਯਾ ਸਾਵੇਂ ਰੀਲ ਬਣਾ ਦਿੰਦੇ ਨੇ, ਹੁਣ ਸਾਰੇ ਰੀਲਾਂ ਬਣਾਈ ਜਾਂਦੇ।
ਸਾਰੇ ਇੱਕ ਸੇਮ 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 ਇੱਕੋ ਜਿਹੀ ਚੀਜ਼, ਇੱਕੋ ਜਿਹੀ ਚੀਜ਼ ਚੱਲ ਰਹੀ ਹੈ ਨਾ ਸਾਰਾ ਕੁਝ। ਹੁਣ ਗਾਣਾ ਵੀ ਹੈ, ਸਾਨੂੰ ਤਾਂ ਕਈ ਵਾਰੀ ਮਿਲਦਾ ਹੀ ਉੱਥੇ ਮਾਈਕ ਦੇ ਉੱਤੇ ਖੜ ਕੇ ਹੈ ਵੀ ਆਹ ਗਾਣਾ ਗਾਉਣਾ, ਐਕਸਪ੍ਰੈਸ਼ਨ ਸਵਾਹ ਹੋਣੇ ਉਹਦੇ 'ਚ, ਨਾ ਨਾ ਉਹਦੇ 'ਚ ਫੀਲ ਆ ਸਕਦੀ ਹੈ।
ਯਾ ਯਾ
ਉਹ ਜਿੰਨਾ ਕੁ ਤੁਹਾਡਾ ਐਕਸਪੀਰੀਅੰਸ ਉਹਦੇ ਹਿਸਾਬ ਨਾਲ ਕਰੇ। ਮਤਲਬ ਵੀ ਸ਼ਬਦ ਤੱਕ ਵੀ ਗਲਤ ਗਾ ਜਾਂਦੇ ਆ ਕਈ ਵਾਰੀ, ਕਿਉਂਕਿ ਗਾਣਾ ਪਹਿਲਾਂ ਮਿਲਿਆ ਹੀ ਨਹੀਂ ਹੁੰਦਾ, ਗਾਣਾ ਐਨ ਮੌਕੇ ਤੇ ਮਿਲਦਾ।
ਯਾ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਦੌਰ ਮੈਨੂੰ ਲੱਗਦਾ ਉਹ ਜ਼ਿਆਦਾ ਵਧੀਆ ਸੀ, ਉਹਦੇ 'ਚ ਮਿਹਨਤ ਜ਼ਿਆਦਾ ਸੀ। ਹੁਣ ਤਾਂ ਇਹ ਹੈ ਕਿ ਹੁਣ ਮਿਹਨਤ ਹੁੰਦੀ ਹੈ ਉਹਨੂੰ ਪ੍ਰਮੋਟ ਕਰਨ ਤੇ।
ਯਾ
ਜੇ ਗਾਣਾ ਵਧੀਆ ਹੋਵੇ ਤਾਂ ਆਪਣੇ ਆਪ ਹੀ ਚੱਲਣਾ ਚਾਹੀਦਾ।
ਤੁਹਾਡੀ ਮੈਂ ਗੱਲ ਕਰਾਂ ਰੌਸ਼ਨ ਜੀ, ਤੁਸੀਂ ਉਹ ਦੌਰ ਵੀ ਦੇਖਿਆ ਜਦੋਂ ਇੰਨਾ ਸੋਸ਼ਲ ਮੀਡੀਆ ਵੀ ਨਹੀਂ ਸੀਗਾ, ਸੀਗਾ ਹੀ ਨਹੀਂ, ਤੇ ਹੁਣ ਆ ਵਾਲਾ ਦੌਰ।
ਹੂੰ ਸ਼ਾਇਦ ਮੇਰੇ ਹਿੱਸੇ ਉਹ ਸਾਰੀਆਂ ਚੀਜ਼ਾਂ ਆਈਆਂ ਨੇ, ਕੈਸੇਟ ਹੈ ਨਾ,
ਹਮ
ਹੂੰ ਕੈਸੇਟ ਦਾ ਜ਼ਮਾਨਾ।
ਸੀਡੀ ਵੀ, ਉਸ ਤੋਂ ਬਾਅਦ ਫਿਰ ਆ ਡਿਜੀਟਲ ਵੀ, ਸਾਰਾ ਕੁਝ ਜੋ ਕੁਝ ਆ, ਤੇ ਉਹ ਉਹ ਸਾਰਾ ਕੁਝ ਹੀ ਮੈਂ ਦੇਖਿਆ ਹੋਇਆ ਕੁਦਰਤੀ, ਹਨਾ, ਆ ਗਿਆ।
ਹੂੰ
ਪਹਿਲੀ ਐਲਬਮ ਮੇਰੀ ਦੋ ਹਜ਼ਾਰ ਪੰਜ ਦੇ ਵਿੱਚ ਆਈ ਸੀ ਤੇ ਉਦੋਂ ਤੋਂ ਹੁਣ ਤੱਕ ਦਾ ਬੜਾ ਮਾਹੌਲ ਚੇਂਜ ਹੁੰਦਾ ਦੇਖਿਆ।
ਤੇ ਤੁਹਾਨੂੰ ਅਹ, ਕਿਹੜਾ ਦੌਰ ਬਹੁਤ ਅਹ, ਯਾਦ ਆਉਂਦਾ ਹੈ ਤੇ ਪਸੰਦ ਹੈ?
ਮੈਨੂੰ ਐਕਚੁਅਲੀ ਉਹੀ ਵਧੀਆ ਲੱਗਦਾ ਦੋ ਹਜ਼ਾਰ ਚਾਰ, ਪੰਜ, ਛੇ ਜਾਂ ਉਸ ਤੋਂ ਪਹਿਲਾਂ ਦਾ। ਉਹਦੇ ਚ ਉਹਦੇ ਉਹਦਾ ਰੀਜ਼ਨ ਸੀਗਾ ਕਿ ਜਦੋਂ ਇੱਕ ਦਰਸ਼ਕਾਂ ਦੇ ਅੰਦਰ ਆਪਣੇ ਪਸੰਦੀਦਾ ਕਲਾਕਾਰ ਨੂੰ ਦੇਖਣ ਦੀ ਭੁੱਖ ਹੁੰਦੀ ਹੈ ਨਾ, ਫਿਰ ਉਹ ਅਖਾੜੇ ਸ਼ੋਜ਼ ਵੀ ਭਰਦੇ ਆ, ਹਨਾ, ਲੋਕ ਜਾਂਦੇ ਆ।
ਹਮ
ਤੇ ਹੁਣ ਜਦੋਂ ਆਪਾਂ ਓਵਰ ਐਕਸਪੋਜ਼ਡ ਹੋ ਜਾਂਦੇ ਆ, ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ, ਹੁਣ ਟ੍ਰੈਂਡ ਦੇ ਨਾਲ ਸਾਨੂੰ ਵੀ ਕਰਨਾ ਪੈਂਦਾ ਕਿ ਮੇਰਾ ਤਾਂ ਮੈਂ ਮੈਨੂੰ ਤਾਂ ਰੀਲ ਪਤਾ ਵੀ ਨਹੀਂ ਕਿਵੇਂ ਬਣਦੀ ਹੈ ਨਾ, ਇਹਨਾਂ ਨੇ ਦਿਖਾਈਆਂ ਮੈਨੂੰ ਵੀ ਆ ਇਹਨੂੰ ਰੀਲ ਕਹਿੰਦੇ ਆ, ਹਨਾ। ਉਹ ਜਦ ਹਾਂ
ਇਹ ਸੇਮ ਮੈਂ ਵੀ ਹੁਣੀ ਲਰਨ ਕੀਤਾ, ਮੈਨੂੰ ਪਤਾ ਹੀ ਨਹੀਂ ਲੱਗਦਾ, ਹਜੇ ਵੀ ਨਹੀਂ ਪਤਾ ਲੱਗਦਾ।
ਵਿਜੀਤ ਮੈਮ ਨੂੰ ਤਾਂ ਮੈਂ ਐਡਿਟ ਵੀ ਕਰ ਕਰਕੇ ਦਿੱਤੀ ਹੈ ਕਿ ਇਦਾਂ ਇਦਾਂ ਐਡਿਟ ਕਰਨੀ ਹੈ।
ਮੇਰਾ ਕਰ ਉਹ ਮੈਨੂੰ ਕਹੋਗੇ ਤੁਸੀਂ ਰੀਲਾਂ ਨਹੀਂ ਪਾਉਂਦੇ, ਤੇ ਮੈਂ ਪਹਿਲਾਂ ਇੰਸਟਾਗ੍ਰਾਮ ਬਣਾਇਆ ਹੋਇਆ ਸੀਗਾ। ਇਹ ਕਹਿੰਦੀ ਮੈਮ ਇਹ ਨੋਟ ਠੀਕ ਨਹੀਂ ਲੱਗਦਾ। ਮੈਂ ਕਿਹਾ ਫੜ ਫੋਨ ਚੇਂਜ ਕਰ ਦੇ।
ਮੈਂ ਯੂਜ਼ਰ ਨੇਮ ਵੀ ਚੇਂਜ ਕਰ
ਹੁਣ
ਮੈਂ ਕਿਹਾ- ਮੈਂ ਮੈਂ ਕਿਹਾ ਫੜੋ ਫੋਨ, ਜੋ ਕਰਨਾ ਸੀ ਕਰੀ ਚੱਲੋ। ਉਹ ਰੀਲਾਂ ਬਣਾ ਦਿੰਦੀ ਹੈ, ਐਡਿਟ ਕਰ ਦਿੰਦੀ ਹੈ। ਕਹਿੰਦੇ, ਮੈਮ, ਤੁਸੀਂ ਏਦਾਂ ਕਿਉਂ ਨਹੀਂ ਕਰਦੇ? ਮੈਨੂੰ ਹੁਣ ਕੰਮ ਤੇ ਵੀ ਫੋਨ ਜਾਂਦੇ ਨੇ, ਜਾਂ ਉੱਥੇ ਅਮਰੀਕਾ ਸੀਗੀ, ਤੁਸੀਂ ਕੁਝ ਪਾਇਆ ਹੀ ਨਹੀਂ। ਮੈਂ ਕਿਹਾ, ਮੈਂ ਕੰਮ ਕਰਾਂ ਕਿ ਮੈਂ ਤੁਹਾਡੀ ਰੀਲਾਂ ਪਾਵਾਂ? ਮੈਂ ਟਾਈਮ ਨਹੀਂ।
ਆਰਟਿਸਟ ਨੂੰ ਦੇਖਣ ਦੀ ਭੁੱਖ ਮਰ ਗਈ ਬੇਸਿਕਲੀ।
ਯਾ, ਨਹੀਂ, ਪਹਿਲਾਂ ਕ੍ਰੇਜ਼ ਸੀਗਾ।
ਔਰ ਦੂਜੀ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੇਰੀ ਪਹਿਲੀ ਐਲਬਮ ਸੀ ਨਾ, ਉਦੋਂ ਵੀਡੀਓਜ਼ ਦਾ ਵੀ ਐਡਾ ਰਿਵਾਜ ਨਹੀਂ ਸੀ, ਹਨਾ।
ਹਮ
ਇੱਕ ਅੱਧਾ ਕੋਈ ਵੀਡੀਓ ਬਣਨਾ ਤੇ ਐਲਬਮ ਆ ਜਾਣੀ, ਅਖਬਾਰ 'ਚ ਦੇਣਾ ਉਹਨਾਂ ਨੇ ਤੇ ਸਾਰੇ ਪਾਸੇ ਹੋ ਜਾਂਦਾ ਸੀ, ਹਨਾ। ਵਧੀਆ। ਪਹਿਲੀ ਐਲਬਮ ਮੇਰੀ ਸਤਾਰਾਂ ਅਠਾਰਾਂ ਲੱਖ ਵਿਕੀ ਸੀ ਉਹਨਾਂ ਦਿਨਾਂ 'ਚ। ਤੇ ਉਹਦਾ ਰੀਜ਼ਨ ਇਹ ਸੀਗਾ ਘਰ ਘਰ ਪਹੁੰਚਣ ਦਾ ਕਿ ਇੱਕ ਭੁੱਖ ਸੀ ਕਿਸੇ ਤਰੀਕੇ ਨੂੰ ਦੇਖ ਦੇਖਣ ਦੀ, ਹੈ ਨਾ, ਸੁਣਨ ਦੀ, ਸਾਰਾ ਕੁਝ।
ਜੀ,
ਤਾਂ ਜਦੋਂ ਗਾਣਾ ਚੱਲਦਾ ਸੀ ਨਾ, ਕੋਈ ਗਾਣਾ ਸੁਣਦਾ ਸੀ, ਕੈਸਟ ਦੇ ਵਿੱਚ ਸੁਣਦਾ ਸੀ, ਤਾਂ ਉਹ ਅੱਖਾਂ ਬੰਦ ਕਰਕੇ ਜੇ ਉਹਨੂੰ ਆਪਣੇ ਆਪ ਇੱਕ ਪਿਕਚਰਾਈਜ਼ ਕਰਦਾ ਸੀ, ਉਹਨੂੰ ਆਪਣੇ ਹਿਸਾਬ ਨਾਲ ਦੇਖਦਾ ਸੀ, ਆਪਣੇ ਮਹਿਬੂਬ ਨੂੰ ਦੇਖਦਾ ਸੀ,
ਪਿਕਚਰਾਈਜ਼, ਯਾ, ਪਿਕਚਰਾਈਜ਼ ਕਰਦੇ।
ਬਿਲਕੁਲ।
ਆਪਣੀ ਕਹਾਣੀ ਦੇਖਦਾ ਹੁੰਦਾ ਸੀ, ਹਨਾ।
ਯਾ,
ਹੁਣ ਜਦੋਂ ਆਪਾਂ ਉਹਨੂੰ ਵੀਡੀਓ ਬਣਾ ਕੇ ਸਾਹਮਣੇ ਦੱਸਦੇ ਨੇ ਵੀ ਤੂੰ ਆਹੀ ਦੇਖ, ਹਨਾ, ਜੇ ਜੇ ਕੋਈ ਰੋਮਾਂਟਿਕ ਗਾਣਾ ਵੀ ਹੈ ਨਾ, ਅਗਲੇ ਨੂੰ ਸੋਚਣ ਦਾ ਮੌਕਾ ਨਹੀਂ ਦੇਣਾ ਵੀ ਤੂੰ ਕਿਹਨੂੰ ਵਿਜ਼ੂਅਲਾਈਜ਼ ਕਰਨਾ, ਤੂੰ ਮੈਨੂੰ ਹੀ ਕਰ ਤੇ ਆਹ ਜਿਹੜੀ ਕੁੜੀ ਹੈ ਤੂੰ ਇਹਨੂੰ ਹੀ ਕਰ।
ਆਹੀ ਦੇਖ ਜੋ ਮੈਂ ਹੈਗਾ। ਯਾ, ਇਹਨੂੰ ਕਰ, ਤੈਨੂੰ ਮਿਲੇ ਨਾ ਮਿਲੇ।
ਉਹ ਧੱਕੇ ਨਾਲ ਥੋਪਤਾ।
ਹੂੰ
ਯਾ
ਉਹਦੇ ਕਰਕੇ ਹੁਣ ਥੋੜਾ ਜਿਹਾ ਇਹ ਹੈ ਕਿ ਆਮ ਜਿਹਾ ਹੋ ਗਿਆ ਕੰਮ।
ਹੂੰ ਕਦੇ ਕਦੇ ਇਦਾਂ ਵੀ ਹੁੰਦਾ ਕਿ ਗਾਣਾ ਬਹੁਤ ਸੋਹਣਾ ਹੁੰਦਾ ਪਰ ਵੀਡੀਓ ਨਹੀਂ ਸੋਹਣੀ ਹੁੰਦੀ ਤੇ ਉਹਦਾ ਉਹ ਜਿਹੜਾ ਫੈਨ ਫੋਲੋਇੰਗ, ਜਿਹੜਾ ਕਰੇਜ਼ ਹੁੰਦਾ, ਉਹ ਖਤਮ ਵੀ ਹੋ ਜਾਂਦਾ ਹੈ।
ਯਾ,
ਹਾਂ ਬਸ ਮੈਂ ਮੈਨੂੰ ਤਾਂ ਲੱਗਦਾ ਵੀ ਹੁਣ ਵੀ ਜੇ ਵੀਡੀਓਜ਼ ਬੰਦ ਹੋ ਜਾਣ, ਹਨਾ, ਹਾਂ, ਜੇ ਵੀਡੀਓਜ਼ ਬੰਦ ਹੋ ਜਾਣ ਤਾਂ ਹਰ ਬੰਦਾ ਹਰ ਗੀਤ ਨੂੰ ਆਪਣੇ ਤਰੀਕੇ ਨਾਲ ਵਿਜ਼ੂਅਲਾਈਜ਼ ਕਰੂਗਾ ਤੇ ਤਾਂ ਹੀ ਤਾਂ ਹੀ ਇੱਕ ਇੱਕ ਲਾਈਨ ਵੀ ਯਾਦ ਰਹਿੰਦੀ ਹੁੰਦੀ ਸੀ।
ਨਹੀਂ, ਜਿਵੇਂ ਜਿਵੇਂ ਹੁਣ ਇਹਨਾਂ ਨੇ ਕਿਹਾ, ਉਹ ਹੋਊਗਾ, ਉਦਾਂ ਹੀ ਪੁਰਾਣਾ ਦੌਰ ਆ ਸਕਦਾ। ਯਾ, ਆਪਣੇ ਤਰੀਕੇ ਨਾਲ
ਹੂੰ ਬਿਲਕੁਲ ਬਿਲਕੁਲ
ਯਾਦ ਰਹਿੰਦੀ ਹੈ। ਮੈਂ ਜੀ
ਗਾਣੇ ਪੂਰੇ, ਗਾਣਾ ਕੀ ਮਿਊਜ਼ਿਕ ਤੱਕ ਯਾਦ ਰਹਿੰਦਾ ਸੀਗਾ ਵੀ ਇਸ ਤੋਂ ਬਾਅਦ ਆਹ ਵੱਜੇ, ਇਸ ਤੋਂ ਬਾਅਦ ਕੀ ਆਏਗਾ।
ਮੈਂ ਤੁਹਾਨੂੰ ਯਾ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਨਹੀਂ ਪਤਾ ਲੱਗਦਾ ਜੀ।
ਹੁਣ ਨਹੀਂ ਆਪਾਂ ਨੂੰ ਪਤਾ ਹੁੰਦਾ ਵੀ ਦੂਜੇ ਤੀਜੇ ਅੰਤਰੇ 'ਚ ਕਿਹੜੀ ਲਾਈਨ ਆਉਣੀ ਹੈ। ਹੁਣ ਤਾਂ ਇੱਕ ਇੱਕ ਲਾਈਨ ਚੱਲਣ ਲੱਗੀ ਰੀਲਾਂ ਦੀ ਬਦੌਲਤ ਬਸ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਹਾਂ, ਬਸ ਉਹੀ ਚੱਲ ਰਿਹਾ ਤੀਹ ਤੀਹ ਸੈਕਿੰਡ ਦੀ ਰੀਲ।
ਮੈਂ ਉਹੀ ਤੁਹਾਨੂੰ ਜਿਹੜੀ ਗੱਲ ਐਡ ਕਰਦੀ ਸੀਗੀ, ਜਦ ਇਹਨਾਂ ਨੇ ਕਿਹਾ ਪਿਕਚਰਸ ਦੇਖਦੇ ਸੀ ਲੋਕ, ਫੋਟੋ ਇਕੱਠੇ ਕਰਦੇ, ਮੈਂ ਵੀ ਕੀਤੀਆਂ।
ਹੂੰ
ਜਿਵੇਂ ਸਟਾਰ ਡਸਟ ਆਉਂਦਾ ਸੀ, ਹੁਣ ਸਾਡਾ ਜ਼ਮਾਨਾ ਹੋ ਗਿਆ ਪੁਰਾਣਾ, ਤਾਂ ਉਸ ਵੇਲੇ ਸਟਾਰ ਡਸਟ ਆਉਂਦੀ ਸੀ।
ਹੂੰ
ਮੈਂ ਤੇ ਮੇਰੀ ਇੱਕ ਫਰੈਂਡ ਸੀ ਸਕੂਲ 'ਚ, ਸਾਡਾ ਦੋਨਾਂ ਦਾ ਕੰਪੀਟੀਸ਼ਨ ਹੁੰਦਾ ਸੀ ਕਿਹਨੇ ਸਟਾਰ ਡਸਟ ਪਹਿਲੀ ਲੈ ਕੇ ਆਉਣੀ ਹੈ ਖਰੀਦ ਕੇ। ਅਸੀਂ ਲੈ ਕੇ ਆਉਣੀ। ਮੈਂ ਹੁਣ ਤੱਕ ਧਰਮਿੰਦਰ ਦੀ ਸਭ ਤੋਂ ਵੱਡੀ ਫੈਨ ਹਾਂ।
ਆਹੋ।
ਕੁਛ ਵੀ ਹੋ ਜਾਵੇ, ਮੈਂ ਜਿਵੇਂ ਤੁਸੀਂ ਵਿਜ਼ੂਅਲਾਈਜ਼ ਦੀ ਗੱਲ ਕਰਦੇ ਨਾ, ਮੈਂ ਹੁਣ ਵੀ ਜੇ ਉਹਨਾਂ ਦੇ ਪੁਰਾਣੇ ਗਾਣੇ ਚੱਲਦੇ, ਮੈਂ ਉਹੀ ਵਿਜ਼ੂਅਲਾਈਜ਼ ਕਰਦੀ ਹਾਂ। ਉਸ ਵੇਲੇ ਮੈਨੂੰ ਪਤਾ ਹੁੰਦਾ ਸੀ ਸਟਾਰਸ ਨੇ ਕਿੰਨੇ ਕਾਸਟਿਊਮ ਚੇਂਜ ਕੀਤੇ ਨੇ ਔਰ ਕਿੱਦਾਂ ਕਿਹੜੇ ਕਲਰ ਪਾਏ ਨੇ ਔਰ ਕਿੱਦਾਂ ਗਾਣਾ। ਮੇਰੇ ਜਿਵੇਂ ਕਹਿੰਦੇ ਨਾ, ਅੱਖਾਂ ਬੰਦ ਕਰਕੇ ਸੋਚੋ, ਹੁਣ ਜੇ ਅੱਜ ਗਾਣਾ ਚੱਲਦਾ, ਮੈਂ ਅੱਖਾਂ ਬੰਦ ਕਰਕੇ ਉਹੀ ਦੇਖਦੀ ਹਾਂ, ਮੈਨੂੰ ਦਿਖਦਾ ਉਹੀ, ਕਿਉਂਕਿ ਕਰੇਜ਼ ਹੁੰਦਾ ਸੀ ਜਿਵੇਂ ਇਹ ਕਹਿੰਦੇ।
ਹੂੰ
ਹੁਣ ਅੱਜ ਤੱਕ ਵੀ ਮੈਨੂੰ ਇਦਾਂ ਲੱਗਦਾ ਹੁੰਦਾ ਸੀਗਾ ਕਿ ਜੇ ਧਰਮਿੰਦਰ ਮੇਰੇ ਸਾਹਮਣੇ ਆ ਗਏ ਨਾ, ਮੈਂ ਬੇਹੋਸ਼ ਹੋ ਜਾਣਾ, ਕਿਉਂਕਿ ਤੁਸੀਂ ਉਹਨਾਂ ਨੂੰ ਇੰਨਾ ਪਿਆਰ ਕਰਦੇ ਐਕਟਰਸ ਨੂੰ।
ਹੂੰ
ਹੁਣ ਜਿਵੇਂ ਇਹ ਕਹਿੰਦੇ ਨੇ, ਹੁਣ ਇਹ ਸਿੰਗਰ ਨੇ, ਇਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ ਉਹ ਸਿੰਗਰ ਦਾ, ਪਰ ਜੇ ਕਿਸੇ ਹੋਰ ਨੇ ਉਹ ਗਾਣਾ ਕਰਤਾ, ਲੋਕ ਉਹਨਾਂ ਨੂੰ ਦੇਖੂਗੇ।
ਇੱਕ ਹੋਰ ਵੀ ਚੀਜ਼ ਆ ਕਿ ਸਿੰਗਰ ਨੂੰ, ਐਕਟਰ ਨੂੰ ਉਹਦੇ ਕੰਮ ਨਾਲ ਜਾਣਿਆ ਜਾਂਦਾ ਸੀ।
ਇਹਦਾ ਨਾ ਤਾਂ ਕਰਕੇ ਫਰਕ ਪੈਂਦਾ। ਯਾ
ਹੂੰ
ਉਹਦੇ ਉਹਦੀ ਗਾਇਕੀ ਜਿਹੋ ਜਿਹਾ ਗਾਉਂਦੇ ਸੀ, ਉਹਦੀ ਗਾਇਕੀ ਦੇ ਅੰਦਾਜ਼ ਤੋਂ ਜਾਣਿਆ ਜਾਂਦਾ ਸੀ। ਤੁਸੀਂ ਅੱਖਾਂ ਬੰਦ ਕਰਕੇ ਇੱਧਰ ਗਾਣਾ ਚੱਲ ਰਿਹਾ ਤੁਸੀਂ ਦੱਸ ਸਕਦੇ ਜੀ ਫਲਾਨਾ ਆਰਟਿਸਟ ਗਾ ਰਿਹਾ,
ਯਾ ਹਾਂ,
ਬਿਲਕੁਲ।
ਹੈਨਾ। ਤੇ ਹਰੇਕ ਐਕਟਰ ਦਾ ਵੀ ਆਪਣਾ ਅੰਦਾਜ਼ ਹੁੰਦਾ ਸੀ ਕਿਸ ਹਿਸਾਬ ਨਾਲ ਉਹਨਾਂ ਦੀਆਂ ਤਾਂ ਹੀ ਮਿਮਿਕਰੀਜ਼ ਹੁੰਦੀਆਂ ਸੀ, ਹਨਾ।
ਯਾ
ਹੁਣ ਨਵੇਂ ਨਵੇਂ ਦੀ ਕਿਉਂ ਨਹੀਂ ਹੁੰਦੀਆਂ?
ਹਾਂਜੀ, ਰਾਈਟ।
ਉਹ
ਹੂੰ।
ਯਾ ਸਾਵੇਂ ਰੀਲ ਬਣਾ ਦਿੰਦੇ ਨੇ, ਹੁਣ ਸਾਰੇ ਰੀਲਾਂ ਬਣਾਈ ਜਾਂਦੇ।
ਸਾਰੇ ਇੱਕ ਸੇਮ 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 ਇੱਕੋ ਜਿਹੀ ਚੀਜ਼ ਇੱਕੋ ਜਿਹੀ ਚੀਜ਼ ਚੱਲ ਰਹੀ ਹੈ ਨਾ ਸਾਰਾ ਕੁਝ। ਹੁਣ ਗਾਣਾ ਵੀ ਹੈ, ਸਾਨੂੰ ਤਾਂ ਕਈ ਵਾਰੀ ਮਿਲਦਾ ਹੀ ਉੱਥੇ ਮਾਈਕ ਦੇ ਉੱਤੇ ਖੜ ਕੇ ਹੈ ਵੀ ਆਹ ਗਾਣਾ ਗਾਉਣਾ, ਐਕਸਪ੍ਰੈਸ਼ਨ ਸਵਾਹ ਹੋਣੇ ਉਹਦੇ 'ਚ, ਨਾ ਨਾ ਉਹਦੇ 'ਚ ਫੀਲ ਆ ਸਕਦੀ ਹੈ।
ਯਾ ਯਾ
ਉਹ ਜਿੰਨਾ ਕੁ ਤੁਹਾਡਾ ਐਕਸਪੀਰੀਅੰਸ ਉਹਦੇ ਹਿਸਾਬ ਨਾਲ ਕਰੇ, ਮਤਲਬ ਵੀ ਸ਼ਬਦ ਤੱਕ ਵੀ ਗਲਤ ਗਾ ਜਾਂਦੇ ਆ ਕਈ ਵਾਰੀ, ਕਿਉਂਕਿ ਗਾਣਾ ਪਹਿਲਾਂ ਮਿਲਿਆ ਹੀ ਨਹੀਂ ਹੁੰਦਾ, ਗਾਣਾ ਐਨ ਮੌਕੇ ਤੇ ਮਿਲਦਾ।
ਯਾ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਦੌਰ ਮੈਨੂੰ ਲੱਗਦਾ ਉਹ ਜ਼ਿਆਦਾ ਵਧੀਆ ਸੀ, ਉਹ ਤੇ ਮਿਹਨਤ ਜ਼ਿਆਦਾ ਸੀ। ਹੁਣ ਤਾਂ ਇਹ ਹੈ ਕਿ ਹੁਣ ਮਿਹਨਤ ਹੁੰਦੀ ਹੈ ਉਹਨੂੰ ਪ੍ਰਮੋਟ ਕਰਨ ਤੇ, ਜੇ ਗਾਣਾ ਵਧੀਆ ਹੋਵੇ ਤਾਂ ਆਪਣੇ ਆਪ ਹੀ ਚੱਲਣਾ ਚਾਹੀਦਾ।
ਯਾ ਯਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।